ਦੋਸਤੋ, ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆ ਰਿਹਾ, ਗੀਤ ਦਾ ਨਾਮ ਹੈਗਾ ਬਰੋਟਾ। ਤੀਹ ਤਰੀਕ ਨੂੰ ਰਿਲੀਜ਼ ਕਰਨਾ ਆ। ਤੇ ਬਲਕਾਰ ਸਿੰਘ ਜੀ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਇਹ ਗੱਲ ਕਹੀ ਆ ਕਿ ਮੈਂ ਚੈਲੰਜ ਕਰਦਾ ਆ ਕਿ ਮੇਰੇ ਮੁੰਡੇ ਦੇ ਬਰਾਬਰ ਗੀਤ ਕੱਢ ਕੇ ਦਿਖਾਓ। ਉਸ ਤੋਂ ਬਾਅਦ ਚੈਲੰਜ ਐਕਸੈਪਟ ਕੀਤਾ ਆ ਗੁਰੂ ਰੰਧਾਵਾ ਭਾਜੀ ਨੇ। ਉਹ ਕਹਿੰਦਾ ਵੀ ਮੈਂ ਵੀ ਉਸ ਦਿਨ ਇਹ ਗੀਤ ਕੱਢੂੰਗਾ ਜਿੱਦਣ ਬਰੋਟਾ ਆਊਗਾ। ਚਲੋ ਠੀਕ ਆ, ਚੈਲੰਜ ਕਰਦੇ ਹੋ ਇੱਕ ਦੂਜੇ ਨੂੰ, ਓਕੇ ਆ। ਇੱਦਾਂ ਨਹੀਂ ਹੋ ਗਿਆ ਕਿ ਪੰਜਾਬੀ ਪੰਜਾਬੀ ਨਾਲ ਹੀ ਲੜੀ ਜਾ ਰਿਹਾ ਇੱਕ ਦੂਜੇ ਨੂੰ ਚੈਲੰਜ। ਅਸੀਂ ਤਾਂ ਕਹਿੰਦੇ ਆ ਭਾਈ ਦੋਵੇਂ ਹਿੱਟ ਹੋਣ ਗੀਤ, ਦੋਵੇਂ ਚੱਲਣ। ਗੁਰੂ ਰੰਧਾਵਾ ਕਿਹੜਾ ਬਿਹਾਰ ਤੋਂ ਆਇਆ? ਬਾਕੀ ਸਭ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ। ਜੇ ਚੈਲੰਜ ਐਕਸੈਪਟ ਕੀਤਾ ਆ, ਇੰਨਾ ਪਤਾ ਕਿ ਜਨਤਾ ਨੇ ਸਿੱਧੂ ਮੂਸੇਵਾਲੇ ਨੂੰ ਸਪੋਰਟ ਕਰਨੀ ਆ। ਤੇ ਚਲੋ ਇੱਥੇ ਗੁਰੂ ਰੰਧਾਵੇ ਦੀ ਵੀ ਗਲਤੀ ਆ, ਉਹਨੂੰ ਸਪੋਰਟ ਕਰਨੀ ਚਾਹੀਦੀ ਉਲਟਾ ਬਲਕਾਰ ਸਿੰਘ ਜੀ ਦੀ, ਵੀ ਚਲੋ ਕੋਈ ਨਹੀਂ ਅੰਕਲ ਜੀ, ਤੁਸੀਂ ਤੁਹਾਡਾ ਮੁੰਡਾ ਵਧੀਆ ਗਾਉਂਦਾ ਸੀ, ਤੁਸੀਂ ਗਾਣਾ ਕੱਢੋ, ਅਸੀਂ ਸਪੋਰਟ ਕਰਦੇ ਹਾਂ। ਐਵੇਂ ਹੀ ਇੱਕ ਦੂਜੇ ਨੂੰ ਚੈਲੰਜ ਕਰੀ ਜਾਂਦੇ ਆ। ਬਾਕੀ ਸਭ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ। ਕਮੈਂਟ ਕਰਕੇ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।